Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਹੁਣ ਕਿਸੇ ਨੇ ਵੀ ਪੰਜਾਬ ਦੇ ਵਿੱਚ ਜੇਕਰ ਘਰ ਪਾਉਣਾ ਹੈ ਤਾਂ ਤੁਹਾਨੂੰ 7 ਮਹੀਨੇ ਤੱਕ ਵੇਟ ਕਰਨੀ ਪਏਗੀ, ਕਿਉਂਕਿ ਤੁਹਾਨੂੰ ਹੁਣ ਇੱਟਾਂ ਨਹੀਂ ਮਿਲਣਗੀਆਂ। ਜੇਕਰ ਤੁਸੀਂ ਸ਼ੁਰੂਆਤ ਕਰਦੇ ਹੋ ਨਵੇਂ ਘਰ ਬਣਾਉਣ ਦੀ ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਤੁਹਾਡੇ ਵਾਸਤੇ ਮੁਸ਼ਕਲਾਂ ਵੱਧ ਚੁੱਕੀਆਂ ਨੇ, ਕਿਉਂਕਿ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਇੱਟਾਂ ਵਾਲੇ ਭੱਠੇ ਨੇ ਉਹਨਾਂ ਦੇ ਮਾਲਕਾਂ ਨੇ ਹੜਤਾਲ ਕਰ ਦਿੱਤੀ ਹੈ। 7 ਮਹੀਨਿਆਂ ਵਾਸਤੇ ਇਹ ਪੂਰੇ ਪੰਜਾਬ ਭਰ ਦੇ ਵਿੱਚ ਸੂਬੇ ਦੇ ਵਿੱਚ ਹੜਤਾਲ ਕਰ ਦਿੱਤੀ ਗਈ ਹੈ। ਜਿੰਨੇ ਵੀ ਇੱਟਾਂ ਦੇ ਭੱਠੇ ਦੇ ਮਾਲਕ ਨੇ ਉਹਨਾਂ ਸਾਰਿਆਂ ਨੇ ਇਹ ਹੜਤਾਲ ਕੀਤੀ ਹੈ। ਹੁਣ ਹੜਤਾਲ ਕਿਉਂ ਕੀਤੀ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਇੱਕ ਪਾਲਿਸੀ ਲਿਆਂਦੀ ਜਾ ਰਹੀ ਹੈ, ਜਿਸ ਪਾਲਿਸੀ ਦਾ ਵਿਰੋਧ ਇੱਟਾਂ ਵਾਲੇ ਭੱਠੇ ਦੇ ਮਾਲਕ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਵਾਰਾ ਨਹੀਂ ਖਾਂਦਾ। ਸੋ ਇਹ ਜਿਹੜੇ ਭੱਠੇ ਦੇ ਮਾਲਕ ਨੇ ਉਹਨਾਂ ਦਾ ਕਹਿਣਾ ਹੈ ਕਿ ਇਹ ਜੋ ਪਾਲਿਸੀ ਕੇਂਦਰ ਸਰਕਾਰ ਦੇ ਵੱਲੋਂ ਲਿਆਂਦੀ ਜਾ ਰਹੀ ਹੈ ਸੋ ਇਹ ਠੀਕ ਨਹੀਂ ਹੈ। ਨਵੀਂ ਮਾਈਨਿੰਗ ਨੀਤੀ ਤਹਿਤ ਇਹ ਵਿਰੋਧ ਕੀਤਾ ਜਾ ਰਿਹਾ ਹੈਗਾ। 7 ਮਹੀਨੇ ਲਈ ਹੜਤਾਲ ਤੇ ਜਾ ਚੁੱਕੇ ਨੇ ਪੰਜਾਬ ਦੇ ਭੱਠਾ ਮਾਲਕ। ਕੇਂਦਰ ਸਰਕਾਰ ਦੀ ਮਾਈਨਿੰਗ ਪਾਲਿਸੀ ਖਿਲਾਫ ਇਹ ਹੜਤਾਲ ਕੀਤੀ ਜਾ ਰਹੀ ਹੈ। ਦੱਸਿਆ ਗਿਆ ਕਿ ਨਵੀਂ ਮਾਈਨਿੰਗ ਨੀਤੀ 'ਚ ਤੁਰੰਤ ਸਾਨੂੰ ਰਾਹਤ ਦਿੱਤੀ ਜਾਵੇ। ਤਾਂ ਜੋ ਕੇਂਦਰ ਸਰਕਾਰ ਦੇ ਵੱਲੋਂ ਇੱਕ ਪਾਲਿਸੀ ਜਿਹੜੀ ਹੈ, ਨਵੀਂ ਮਾਈਨਿੰਗ ਪਾਲਿਸੀ ਬਣਾਈ ਗਈ ਹੈ, ਉਹਦੇ ਤਹਿਤ ਇਹ ਹੜਤਾਲ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਉਸ ਪਾਲਿਸੀ ਦੇ ਵਿੱਚ ਸਾਨੂੰ ਰਾਹਤ ਦਿੱਤੀ ਜਾਵੇ। ਸੋ ਇਹ ਜਿੰਨੇ ਵੀ ਪੰਜਾਬ ਭਰ ਦੇ ਵਿੱਚ ਇੱਟਾਂ ਵਾਲੇ ਭੱਠੇ ਨੇ ਉਹਨਾਂ ਦੇ ਮਾਲਕਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਉਸ ਪਾਲਿਸੀ ਦੇ ਵਿੱਚ ਰਾਹਤ ਦਿੱਤੀ ਜਾਵੇ, ਨਹੀਂ ਤਾਂ ਸਾਡਾ ਵੱਡਾ ਨੁਕਸਾਨ ਹੋਏਗਾ। ਸੋ ਇਸੇ ਕਰਕੇ ਰੋਸ ਦੇ ਵਜੋਂ 7 ਮਹੀਨਿਆਂ ਦੇ ਵਾਸਤੇ ਪੂਰੇ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਭੱਠੇ ਨੇ, 1600 ਤੋਂ ਵੱਧ ਭੱਠਿਆਂ ਦੇ ਮਾਲਕ ਜਿਹੜੇ ਨੇ ਉਹ ਹੜਤਾਲ ਤੇ ਜਾ ਚੁੱਕੇ ਨੇ। ਯਾਨੀ ਕਿ ਹੁਣ ਪੂਰੇ ਪੰਜਾਬ ਭਰ ਦੇ ਵਿੱਚ 1600 ਤੋਂ ਵੱਧ ਇੱਟਾਂ ਵਾਲੇ ਭੱਠਿਆਂ ਦੇ ਮਾਲਕ ਹੜਤਾਲ ਤੇ ਜਾ ਚੁੱਕੇ ਨੇ। ਤਾਂ ਤੁਸੀਂ ਹੁਣ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੀਆਂ ਇੱਟਾਂ ਨੇ ਉਹ ਹੁਣ ਤੁਹਾਨੂੰ ਮਿਲਣੀਆਂ ਬੰਦ ਹੋ ਜਾਣਗੀਆਂ। ਜਿਨ੍ਹਾਂ ਨੇ ਘਰਾਂ ਦੀ ਸ਼ੁਰੂਆਤ ਪਹਿਲਾਂ ਹੀ ਕਰ ਲਈ ਹੈ, ਉਹਨਾਂ ਕੋਲ ਇੱਟਾਂ ਹੋਰ ਨਹੀਂ ਹੈ, ਤਾਂ ਉਹਨਾਂ ਨੂੰ 7 ਮਹੀਨੇ ਰੁਕਣਾ ਪਏਗਾ। ਜੇਕਰ ਤੁਸੀਂ ਨਵਾਂ ਘਰ ਪਾਉਣ ਦੀ ਸੋਚ ਰਹੇ ਹੋ ਤਾਂ ਉਹ ਹੁਣ ਰੁਕ ਜਾਓ, ਵੇਟ ਕਰ ਲਓ, ਕਿਉਂਕਿ ਤੁਹਾਨੂੰ ਇੱਟਾਂ ਨਹੀਂ ਮਿਲਣਗੀਆਂ। ਜੇਕਰ ਸੀਮਟ ਬਜਰੀ ਵੀ ਇਕੱਠੀ ਕਰ ਲਈ ਪਰ ਇੱਟਾਂ ਹੀ ਨਹੀਂ ਮਿਲੀਆਂ ਤਾਂ ਤੁਸੀਂ ਖੱਜਲ ਖੁਆਰ ਹੋਵੋਗੇ। ਜਿੰਨਾ ਤੱਕ ਇੱਟਾਂ ਵਾਲੇ ਭੱਠਿਆਂ ਦੇ ਮਾਲਕਾਂ ਦਾ ਕਹਿਣਾ ਹੈ ਕਿ ਸਾਨੂੰ ਜਿਹੜੀ ਕੇਂਦਰ ਸਰਕਾਰ ਨੇ ਨਵੀਂ ਮਾਈਨਿੰਗ ਪਾਲਿਸੀ ਬਣਾਈ ਹੈ ਉਹਦੇ ਵਿੱਚ ਸਾਨੂੰ ਰਾਹਤ ਨਹੀਂ ਦਿੱਤੀ ਜਾਂਦੀ, ਉਦੋਂ ਤੱਕ ਅਸੀਂ ਹੜਤਾਲ ਜਾਰੀ ਰੱਖਾਂਗੇ। ਫਿਲਹਾਲ ਦੀ ਘੜੀ ਦੇ ਵਿੱਚ ਦੱਸ ਦਈਏ ਕਿ 7 ਮਹੀਨਿਆਂ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਹੈ। 7 ਮਹੀਨਿਆਂ ਵਾਸਤੇ ਇਹ ਹੜਤਾਲ ਜਾਰੀ ਰੱਖਣ ਨੂੰ ਭੱਠਿਆਂ ਦੇ ਮਾਲਕਾਂ ਨੇ ਕਿਹਾ ਕਿ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਹੜਤਾਲ ਜਿਹੜੀ ਹੈ ਉਹ ਜਾਰੀ ਰੱਖਾਂਗੇ ਔਰ ਟੋਟਲ 1600 ਤੋਂ ਵੱਧ ਭੱਠਿਆਂ ਤੇ ਪੰਜਾਬ ਭਰ ਦੇ ਵਿੱਚ ਹੁਣ ਹੜਤਾਲ ਕੀਤੀ ਗਈ ਹੈ। ਹੁਣ ਇਹ ਵੀ ਹੋ ਸਕਦਾ ਹੈ ਕਿ ਤੁਹਾਨੂੰ ਇੱਟਾਂ ਵੀ ਬਲੈਕ 'ਚ ਮਿਲਣ, ਪਰ ਤੁਸੀਂ ਘਬਰਾਇਓ ਨਾ, ਪੈਨਿਕ ਨਾ ਹੋਇਓ, ਕਿਉਂਕਿ ਜਦੋਂ ਅਜਿਹੀ ਘਟਨਾ ਕੋਈ ਵਾਪਰਦੀ ਹੈ ਤਾਂ ਉਦੋਂ ਸਾਡੇ ਲੋਕ ਬੜੇ ਪੈਨਿਕ ਹੋ ਜਾਂਦੇ ਨੇ। ਜਦੋਂ ਗੱਲ ਚੱਲਦੀ ਹੈ ਕਿ ਤੇਲ ਜਿਹੜਾ ਆ ਉਹ ਖਤਮ ਹੋਣ ਵਾਲਾ ਹੈ ਜਾਂ ਕੋਈ ਘਟਨਾ ਵਾਪਰ ਗਈ, ਤਾਂ ਲੋਕ ਤੇਲ ਭਰਾਉਣਾ, ਤੇਲ ਜਮ੍ਹਾਂ ਕਰਕੇ ਰੱਖਣਾ ਸ਼ੁਰੂ ਕਰ ਦਿੰਦੇ ਨੇ। ਸੋ ਪੈਨਿਕ ਨਹੀਂ ਹੋਣਾ। ਸੋ ਗੱਲਬਾਤ ਚੱਲ ਰਹੀ ਹੈ, ਜਿੰਨੇ ਵੀ ਭੱਠੇ ਦੇ ਮਾਲਕ ਨੇ ਉਹ ਗੱਲਬਾਤ ਕਰ ਰਹੇ ਹੈਗੇ ਨੇ ਕੇਂਦਰ ਸਰਕਾਰ ਦੇ ਨਾਲ, ਮੰਤਰੀਆਂ ਦੇ ਨਾਲ ਗੱਲਬਾਤ ਚੱਲ ਰਹੀ ਹੈ। ਹੋ ਸਕਦਾ ਹੈ ਕਿ ਮਸਲਾ ਜਲਦੀ ਹੱਲ ਹੋ ਜਾਵੇ, ਪਰ 7 ਮਹੀਨਿਆਂ ਦੇ ਵਾਸਤੇ ਪੂਰੇ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਭੱਠਿਆਂ ਦੇ